ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਈ ਵੀਰ ਡਿਮਾਂਡ ਤੇ ਫ੍ਰੀ ਸਟਾਈਲ ਵੱਟਾਂ ਵਾਲੀ ਪੱਗ ਦੀ ਵੀਡੀਓ ਲੈ ਕੇ ਆਏ, ਜੋ ਕਿ ਆਪਾਂ ਪਹਿਲਾਂ ਲੜ ਲਗਾਉਣਾ ਹੈ। ਸਿਰ ਦੇ ਸੈਂਟਰ 'ਚ ਲਿਆ ਕੇ ਥੋੜ੍ਹੇ ਜਿਹੇ ਵਲ ਪਾ ਕੇ ਅੱਧੀ ਅੱਖ ਅੱਧੀ ਗੱਲ ਢੱਕ ਕੇ ਲਗਾਉਣਾ ਹੈ। ਜਿਹੜੇ ਵੀਰ ਸਾਡੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜਿਹੜੇ ਵੀਰਾਂ ਸਬਸਕ੍ਰਾਈਬ ਕੀਤਾ ਹੈ, ਉਹਨਾਂ ਵੀਰਾਂ ਦਾ ਧੰਨਵਾਦ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਵੀਰ ਜੀ ਦੀ ਪੱਗ ਕਿੱਦਾਂ ਦੀ ਲੱਗੀ। ਤੇ ਅਗਲਾ ਲੜ ਲਗਾਉਣਾ ਹੈ, ਬੈਕ ਤੋਂ ਪਿੰਚ ਕਰਕੇ ਉੱਤੋਂ ਚੰਗੀ ਤਰ੍ਹਾਂ ਸਾਫ਼ ਕਰਕੇ ਦੋਨਾਂ ਪੱਲਿਆਂ ਨੂੰ ਖੋਲ੍ਹ ਲੈਣਾ ਅਤੇ ਇੱਕ ਪੱਲੇ ਨੂੰ ਉੱਤੇ ਫੋਲਡ ਕਰ ਦੇਣਾ, ਥੱਲੇਲੇ ਪੱਲੇ ਨੂੰ, ਅਤੇ ਚੰਗੀ ਤਰ੍ਹਾਂ ਉੱਤੋਂ ਵੀ ਦੇਖਣਾ ਹੈ ਅਤੇ ਵਲ ਪਾ ਕੇ ਲਗਾ ਲੈਣਾ ਹੈ। ਤੁਸੀਂ ਜਿਹੜੇ ਵਲ ਉਂਗਲਾਂ ਨਾਲ ਪਾਉਣੇ ਹਨ, ਵਲ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਉੱਤੇ। ਇਹ ਸਭ ਤੋਂ ਆਸਾਨ ਤਰੀਕਾ ਵਲ ਪਾਉਣ ਦਾ। ਅਤੇ ਚੰਗੀ ਤਰ੍ਹਾਂ ਸਾਰੇ ਲੜ ਸੈੱਟ ਕਰਨੇ ਹਨ ਅਤੇ ਲੜਾਂ 'ਚ ਵਲ ਸੈੱਟ ਕਰਨੇ ਹਨ। ਵਲਾਂ ਨੂੰ ਸੈੱਟ ਕਰ ਲੈਣਾ ਅਤੇ ਸ਼ੇਪ ਨੂੰ ਸੈੱਟ ਕਰ ਲੈਣਾ। ਜੋ ਆਪਾਂ ਅਗਲਾ ਲੜ ਲਗਾਉਣਾ ਹੈ, ਉਸੇ ਤਰ੍ਹਾਂ ਬੈਕ ਤੋਂ ਪਿੰਚ ਕਰਕੇ ਦੋਨਾਂ ਪੱਲਿਆਂ ਨੂੰ ਖੋਲ੍ਹ ਲੈਣਾ, ਜੋ ਅੰਦਰਲੇ ਪੱਲੇ 'ਚ ਵੀ ਵਲ ਬਣਨੇ ਚਾਹੀਦੇ ਹਨ। ਅਤੇ ਉੱਤੋਂ ਚੰਗੀ ਤਰ੍ਹਾਂ ਸਾਫ਼ ਕਰਕੇ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਇੱਕ ਪੱਲੇ ਨੂੰ ਉੱਤੇ ਨੂੰ ਚੱਕ ਲੈਣਾ ਅਤੇ ਉਸ ਵਿੱਚ ਵਲ ਬਣਾ ਕੇ ਅਤੇ ਥੱਲੇਲੇ ਪੱਲੇ ਵਿੱਚ ਵਲ ਵੀ ਬਣਾ ਲੈਣਾ। ਇਹ ਆਸਾਨ ਤਰੀਕਾ ਵਲ ਬਣਾਉਣ ਦਾ ਅਤੇ ਵਲ ਜਮਾਂ ਬਰੀਕ ਬਣਾਉਣੇ ਹਨ। ਉੱਤੋਂ ਵੀ ਚੰਗੀ ਤਰ੍ਹਾਂ ਦੇਖਣਾ ਜੋ ਪੇਚਾਂ ਦੀ, ਜੋ ਪੇਚ ਫਾਸਲੇ ਵਿੱਚ ਹੋਣ ਅਤੇ ਫਾਸਲਾ ਇੱਕੋ ਜਿਹਾ ਰੱਖਣਾ ਹੈ। ਉੱਤੋਂ ਸ਼ੇਪ ਬਣਾਉਣ ਨੂੰ ਉੱਤੋਂ ਲੜ ਜ਼ਰੂਰ ਦੱਬਣਾ ਅਤੇ ਬਰੀਕ ਵਲ ਪਾਉਣੇ ਹਨ। ਅਤੇ ਉਸੇ ਤਰ੍ਹਾਂ ਦੋਨਾਂ ਪੱਲਿਆਂ ਨੂੰ ਖੋਲ੍ਹ ਕੇ ਵਲ ਪਾ ਕੇ ਚੰਗੀ ਤਰ੍ਹਾਂ ਵਲ ਪਾਉਣੇ ਹਨ ਅਤੇ ਉਹੀ ਪੱਲੇ ਨੂੰ ਲਗਾ ਦੇਣਾ ਹੈ। ਕਮੈਂਟ ਕਰਕੇ ਜ਼ਰੂਰ ਦੱਸਣਾ ਪੱਗ ਕਿੱਦਾਂ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਔਰ ਸਬਸਕ੍ਰਾਈਬ ਜ਼ਰੂਰ ਕਰਨਾ। ਜੋ ਅਗਲਾ ਲੜ ਲਗਾਉਣਾ ਹੈ, ਉਹ ਉਸੇ ਤਰ੍ਹਾਂ ਬੈਕ ਤੋਂ ਪਿੰਚ ਕਰਕੇ ਉੱਤੋਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਉਹ ਲੜ ਨੂੰ ਤੁਸੀਂ ਵਲਾਂ ਵਾਲਾ ਜਾਂ ਸਾਫ਼ ਵੀ ਲਗਾ ਸਕਦੇ ਹੋ।
ਜੋ ਆਪਾਂ ਵਲ ਪਾ ਕੇ ਲੜ ਨੂੰ ਲਗਾ ਦੇਣਾ ਹੈ। ਤੇ ਚੰਗੀ ਤਰ੍ਹਾਂ ਸ਼ੇਪ ਸੈੱਟ ਕਰਨੀ ਹੈ ਤੇ ਉੱਤੋਂ ਜ਼ਰੂਰ ਦੱਬਣਾ, ਜਿਸ ਕਾਰਨ ਸ਼ੇਪ ਬਣ ਜਾਏ। ਤੇ ਸਾਰੀ ਕਲਗੀ ਲੜ ਤੱਕ ਪੱਗ ਕਲਗੀ ਟੋਕ ਕਰਕੇ ਸਾਰੇ ਲੜਾਂ ਨੂੰ ਚੰਗੀ ਤਰ੍ਹਾਂ ਉੱਤੋਂ ਠੀਕ ਕਰਨਾ ਤੇ ਇੱਧਰਲੀ ਸਾਈਡ ਵਲ ਪਾਉਣੇ ਹਨ, ਵਲਾਂ ਵਾਲੀ ਸਾਈਡ। ਤੇ ਲੜ ਪਹਿਲਾਂ ਹੀ ਦੇਖ ਲੈਣਾ ਹੈ। ਤੇ ਆਪਾਂ ਵਲ ਪਾਉਣੇ ਆ, ਬਾਜ ਜਾਂ ਸੂਈ ਜਾਂ ਪੱਗ ਪਿੰਨਾਂ ਦੀ ਮਦਦ ਨਾਲ ਪਾ ਸਕਦੇ ਹੋ। ਵਲ ਪਾਉਣ ਲਈ ਪੱਗ ਇੱਕ ਜਾਂ ਪੱਗ ਪੈਨ ਇੱਕ ਜਾਂ ਦੋ ਹੋਣੇ ਚਾਹੀਦੇ ਹਨ, ਉਹਦੇ ਨਾਲ ਬਰੀਕ ਪੱਗ ਵਲ ਪੈਂਦੇ ਹਨ। ਤੁਸੀਂ ਸੂਈ ਜਾਂ ਬਾਜ ਵੀ ਵਰਤ ਸਕਦੇ ਹੋ। ਸ਼ੇਪ ਕੋਲੋਂ ਵੀ ਪੱਗ ਨੂੰ ਸੈੱਟ ਕਰ ਲੈਣਾ ਹੈ। ਤੇ ਉਹ ਲੜ ਦੀ ਨੋਕ ਵੀ ਸੈੱਟ ਕਰ ਲੈਣੀ ਹੈ। ਨੱਕ ਦੀ ਸੇਧ ਵਿੱਚ ਨੋਕ ਆਉਣੀ ਚਾਹੀਦੀ ਹੈ। ਤੇ ਉਹ ਆਪਾਂ ਲੜ ਲਗਾਉਣਾ ਹੈ, ਕਲਗੀ ਲੜ ਲਗਾਉਣਾ ਹੈ। ਅੱਧਾ ਉੱਤੋਂ ਫੋਲਡ ਕਰ ਲੈਣਾ, ਅੱਧਾ ਥੱਲੋਂ ਫੋਲਡ ਕਰ ਲੈਣਾ। ਤੇ ਲੜ 'ਚ ਵਲ ਪਾਉਣੇ ਹਨ। ਜੋ ਆਪਾਂ ਕਲਗੀ ਲੜ ਵਲਾਂ ਲਗਾਉਂਦੇ ਹਾਂ, ਉਸ ਨਾਲ ਉਹ ਪੱਗ ਪਿੰਨਾਂ ਨਾਲ ਵਲ ਪਾਉਣੇ ਹਨ, ਜੋ ਕਿ ਬਾਜ ਨਾਲ ਲੜ ਖਰਾਬ ਹੋ ਜਾਂਦਾ ਹੈ। ਪੱਗ ਪੈਨ ਨਾਲ ਲੜ ਸੈੱਟ ਕਰ ਲੈਣਾ, ਪੱਗ ਪੈਨ ਅੰਦਰ ਨੂੰ ਮੋੜ ਕੇ। ਤੇ ਲੜ ਨੂੰ ਥੋੜ੍ਹਾ ਖੋਲ੍ਹ ਕੇ ਲਗਾਉਣਾ।
ਕਈ ਵੀਰ ਪੱਗ ਦੇ ਥੱਲੇ 'ਚ 50 ਜਾਂ ਕੋਈ ਵੀ ਕੱਪੜਾ ਨਹੀਂ ਬੰਨ੍ਹਦੇ, ਉਹਨੂੰ ਜੇ ਬੰਨ੍ਹਿਆ ਹੋਵੇ ਤਾਂ ਉਹਨੂੰ ਬਾਜ ਨਾਲ ਉੱਤੋਂ ਚੱਕ ਸਕਦੇ ਹਾਂ। ਤੇ ਚੰਗੀ ਤਰ੍ਹਾਂ ਪੱਗ ਸੈੱਟ ਕਰ ਲੈਣੀ ਹੈ, ਚੰਗੀ ਤਰ੍ਹਾਂ ਸ਼ੇਪ ਸੈੱਟ ਕਰ ਲੈਣੀ ਹੈ। ਜੋ ਆਪਾਂ ਸਿਰ ਢੱਕਣਾ ਹੈ, ਦੋਨਾਂ ਪੱਲਿਆਂ ਨੂੰ ਫੋਲਡ ਕਰਕੇ, ਜੇ ਤੁਹਾਨੂੰ ਲੜ ਤੁਹਾਡਾ ਚੰਗੀ ਤਰ੍ਹਾਂ ਸੈੱਟ ਨਾ ਲੱਗੇ, ਉਸੇ ਪਹਿਲਾਂ ਵਾਲੇ ਲੜ ਤਰ੍ਹਾਂ ਵਲ ਪਾ ਲੈਣ ਤੇ ਲੜ ਨੂੰ ਸਿੱਧਾ ਲਗਾ ਦੇਣਾ ਹੈ। ਜੇ ਤੁਹਾਡਾ ਲੜ ਛੋਟਾ ਰਹਿ ਜਾਏ ਤਾਂ ਸਿੱਧਾ ਵੀ ਲਗਾ ਸਕਦੇ ਹੋ। ਦੋਨਾਂ ਪੱਲਿਆਂ ਫੋਲਡ ਕਰ ਲੈਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।